ਫਗਵਾੜਾ ਬਾਈਪਾਸ ਤੇ ਖੜੇ ਕਾਲੇ ਸ਼ੀਸ਼ੇ ਵਾਲੀ ਥਾਰ ਨੇ ਪੁਲਿਸ ਮੈਕਮੇ ਵਿੱਚ ਭਾੜਮਚਾ ਦਿੱਤੀ ਦਰਸਲ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਥਾਰ ਵਿੱਚ ਕਾਲੇ ਸ਼ੀਸ਼ੇ ਵਾਲਾ ਇੱਕ ਗੈਂਗਸਟਰ ਮੌਜੂਦ ਹੈ ਜਿਸ ਨੂੰ ਫੜਨ ਦੇ ਲਈ ਪੁਲਿਸ ਨੇ ਘੋੜੀ ਤੱਕ ਚਲਾ ਦਿੱਤੀ ਜਾਣਕਾਰੀ ਦੇ ਅਨੁਸਾਰ ਬਹਿਰਾਮਪੁਰ ਦੀ ਪੁਲਿਸ ਨੂੰ ਸੂਚਨਾ ਸੀ ਕਿ ਫਗਵਾੜਾ ਬਾਈਪਾਸ ਤੇ ਮੈਮੀ ਨੇੜੇ ਕਾਲੇ ਸ਼ੀਸ਼ੇ ਵਾਲੀ ਥਾਰ ਖੜੀ ਹੈ ਜਿਸ ਵਿੱਚ ਇੱਕ ਗੈਂਗਸਟਰ ਸੀ ਜਿਵੇਂ ਹੀ ਪੁਲਿਸ ਟੀਮ ਉੱਥੇ ਪਹੁੰਚੀ ਤੇ ਉਹਨਾਂ ਨੇ ਕਾਰ ਨੂੰ ਘੇਰ ਲਿਆ ਪਰ ਡਰਾਈਵਰ ਨੇ ਕਾਰ ਪੇ ਨੇ ਹਤੀ ਅੱਗੇ ਨਾਕਾ ਵੀ ਤੋੜ ਦਿੱਤਾ ਇਸ ਦੌਰਾਨ ਪੁਲਿਸ ਨੇ ਜ਼ਬਰਦਸਤੀ ਕਾਰ ਤੇ ਟਾਇਰਾਂ ਤੇ ਗੋਲੀ ਚਲਾ ਦਿੱਤੀ ਜਦੋਂ ਕਾਰ ਰੁਕੀ ਤਾਂ ਪਤਾ ਲੱਗਾ ਕਿ ਕਾਂਗਰਸੀ ਆਗੂ ਦਾ ਨਾਬਾਲਗ ਲੜਕਾ ਲੜਕੀ ਦੇ ਨਾਲ ਸੀ ਜਦੋਂ ਦੋਵੇਂ ਟਾਰਕੇ ਭੱਜ ਰਹੇ ਸਨ ਕਿਉਂਕਿ ਉਹਨਾਂ ਨੇ ਆਪਣੇ ਪਰਿਵਾਰਾਂ ਨੂੰ ਸੂਚਿਤ ਨਹੀਂ ਕੀਤਾ ਸੀ ਜਿਸ ਤੋਂ ਬਾਅਦ ਦੋਨਾਂ ਨੂੰ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤਾ ਗਿਆ ਅੱਜ ਸ਼ਾਮ ਸ਼ਾਮ ਤਕਰੀਬਨ 5:30 ਵਜੇ ਮੈਂ ਸਮੇਤ ਪੁਲਿਸ ਪਾਰਟੀ ਮੇੜੀ ਨਾਕੇ ਤੇ ਜਦੋਂ ਮੌਜੂਦ ਸੀਗੇ ਲੇਕਿਨ ਇਨਫਰਮੇਸ਼ਨ ਮਿਲੀ ਕਿ ਇੱਕ ਕਾਲੇ ਰੰਗ ਦੀ ਥਾਰ ਮੇੜੀ ਬ੍ਰਿਜ ਤੇ ਸ਼ੱਕੀ ਹਾਲਤ ਵਿੱਚ ਖੜੀ ਹੈ ਜਿਸ ਨੇ ਆਪਣਾ ਨੰਬਰ ਪਲੇਟ ਜਿਹੜੀ ਉਹ ਵੀ ਕਨਸੀਲ ਕੀਤੀ ਹੋਈ ਹੈ ਮੈਂ ਪੁਲਿਸ ਪਾਰਟੀ ਨਾਲ ਆਪਣੀ ਗੱਡੀ ਲੈ ਕੇ ਜਦੋਂ ਉਹਦੇ ਹਾਈਵੇ ਤੇ ਜਾ ਕੇ ਉਹ ਚੈੱਕ ਦੇਖਿਆ ਤਾਂ ਇੱਕ ਗੱਡੀ ਜਿਹੜੀ ਖੰਬੇ ਪਾਸੇ ਪਾਰਕ ਕੀਤੀ ਹੋਈ ਸੀ ਹਾਈਵੇ ਦੇ ਉੱਤੇ ਹੀ ਤੇ ਮੈਂ ਉਸਦੇ ਅੱਗੇ ਆਪਣੀ ਗੱਡੀ ਖੜਾਈ ਤੇ ਅਸੀਂ ਉੱਤਰ ਕੇ ਤਿੰਨ ਪੁਲਿਸ ਮਾਜੂਦ ਨੂੰ ਲੋਕ ਕੀਤਾ ਉਹਦਾ ਡੋਰ ਖੋਲਣ ਨੂੰ ਚੈੱਕ ਕਰਨ ਲਈ ਵੀ ਕੌਣ ਹੈ ਉਹ ਸਾਰੇ ਸ਼ੀਸ਼ੇ ਕਾਲੇ ਸਕੇ ਬਾਹਰ ਕੁਝ ਵੀ ਦਿਖਾਈ ਨਹੀਂ ਸੀ ਦੇ ਰਿਹਾ ਕਿ ਅੰਦਰ ਕੌਣ ਹੈ ਤੇ ਜਦੋਂ ਅਸੀਂ ਨੋਕ ਕੀਤੀ ਗੱਡੀ ਤਾਂ ਉਹਨੇ ਗੱਡੀ ਡਰਾਈਵਰ ਨੇ ਖੋਲਣ ਦੀ بجائے ਉਹ ਕੋਲ ਅੰਦਰਵਾਜਾ ਖੋਲਣ ਦੀ بجائے ਗੱਡੀ ਬੜੀ ਤੇਜ਼ੀ ਨਾਲ ਅੱਗੇ ਨੂੰ ਭਜਾ ਲਈ ਜਿੰਨੇ ਗੱਡੀ ਭਜਾਉਂਦੇ ਭਜਾਉਂਦੇ ਹੋਏ ਨੇ ਮੇਰੀ ਜਿਹੜੀ ਅੱਗੇ ਗੱਡੀ ਖੜੀ ਸੀ ਉਹਨੂੰ ਵੀ ਸਾਈਡ ਵੱਜ ਗਈ ਤੇ ਜਦੋਂ ਉਹਨੇ ਗੱਡੀ ਭਜਾਈ ਤੇ ਉਹਦੀ ਜਿਹੜੀ ਗਤੀਵਿਧੀਆਂ ਸਾਨੂੰ ਬਹੁਤ ਜ਼ਿਆਦਾ ਸ਼ੱਕੀ ਲੱਗੀਆਂ ਜਿਸ ਤੇ ਆਪਾਂ ਉਹਨੂੰ ਗੱਡੀ ਨੂੰ ਰੋਕਣ ਲਈ ਇੱਕ ਫਾਇਰ ਉਹਦੇ ਟਾਇਰ 'ਚ ਮਾਰਿਆ ਜਿਸ ਨਾਲ ਉਹਦਾ ਟਾਇਰ ਪੈਂਚਰ ਹੋ ਗਿਆ ਪਰ ਉਹਨੇ ਗੱਡੀ ਨਹੀਂ ਰੋਕੀ ਤੇ ਉਸ ਦੇ ਬਾਵਜੂਦ ਵੀ ਉਹ ਭਜਾਂਦਾ ਰਿਹਾ ਇਸ ਤੋਂ ਬਾਅਦ ਮੇੜੀ ਨਾਕਾ ਜੋ ਸਾਡਾ ਅੱਗੇ ਸੀ ਮੈਂ ਉੱਥੇ ਪੁਲਿਸ ਨੂੰ ਇਨਫੋਰਮ ਕੀਤਾ ਕਿ ਇਹਨੂੰ ਗੱਡੀ ਨੋਕ ਕੇ ਜਾਵੇ ਪਰ ਗੱਡੀ ਨੇ ਮੇੜੀ ਨਾਕੇ ਤੇ ਪਹੁੰਚਣ ਤੋਂ ਪਹਿਲਾਂ ਹੀ ਯੂ ਟਰਨ ਮਾਰ ਲਿਆ ਪਿੱਛੇ ਨੂੰ ਮੈਂ ਜਦੋਂ ਘੁੰਮੀ ਤੇ ਉਸ ਤੋਂ ਬਾਅਦ ਉਹ ਅੱਗੇ ਜਾ ਕੇ ਸਾਡੀ ਜਿਹੜੀ ਚੌਕੀ ਨੇੜੇ ਦੀ ਗੱਡੀ ਸੀ ਉਹ ਉਸ ਤੇ ਅੱਗੇ ਲੱਗ ਗਈ ਤੇ ਉਹ ਦੋਹਾਂ ਗੱਡੀਆਂ ਦੇ ਵਿਚਕਾਰ ਆ ਗਈ ਤੇ ਉਸ ਤੋਂ ਬਾਅਦ ਉਹ ਵੀ ਉਹਨੇ ਉੱਤਰ ਕੇ ਰੋਕਣ ਦੀ ਬਜਾਏ ਗੱਡੀ ਬੈਕ ਕਰਕੇ ਦੁਬਾਰਾ ਮੇਰੀ ਗੱਡੀ 'ਚ ਜਦੋਂ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਹੇਡ ਆਊਟ ਕਰਕੇ ਇੱਕ ਹੋਰ ਫਾਇਰ ਉਹਦੀ ਗੱ ਇਸ ਤੋਂ ਬਾਅਦ ਉਹ ਗੱਡੀ ਨਹੀਂ ਮੂਵਮੈਂਟ ਬੰਦ ਹੋ ਗਈ ਥੋੜੀ ਦੇਰ ਬਾਅਦ ਜਦੋਂ ਮੈਂ ਉਹਨੂੰ ਦੇਖ ਰਿਹਾ ਸੀ ਗੱਡੀ 'ਚ ਪਾਉਣੇ ਬਟ ਉਹਦੇ ਕਾਲੇ ਸ਼ੀਸ਼ੇ ਓਨ ਕਰਕੇ ਕੁਝ ਵੀ ਦਿਖਾਈ ਨਹੀਂ ਸੀ ਦੇ ਰਿਹਾ ਤੇ ਜਦੋਂ ਨੇੜੇ ਜਾ ਕੇ ਮੈਂ ਆਪਣੇ ਰੋੜੇ ਨਾਲ ਉਹਦੇ ਦੂਜੀ ਬਾਰੀ ਦਾ ਸ਼ੀਸ਼ਾ ਭੰਨਿਆ ਤਾਂ ਦੇਖਿਆ ਤੇ ਇੱਕ ਲੜਕਾ ਅੰਦਰ ਡਰਿਆ ਹੋਇਆ ਬੈਠਾ ਸੀ ਤੇ ਮੈਂ ਉਹਨੂੰ ਪੁਲਿਸ ਵਾਰਟੀ ਮੰਦਨਾ ਬਾਹਰ ਕੱਢਿਆ ਉਹਨੂੰ ਚੈੱਕ ਕੀਤਾ ਬਿਲਕੁਲ ਠੀਕ ਸੀ ਤੇ ਇੱਕ ਹੋਰ ਅੰਦਰ ਸੀ ਮਾਈਨਰ ਸੀ 2 ਮਹੀਨੇ ਤੋਂ ਉਸ ਗੱਡੀ 'ਚ ਉਹ ਸਾਨੂੰ ਮਿਲੇ ਜਿਨ੍ਹਾਂ ਦੇ ਕੇ ਤਲਾਸ਼ੀ ਤਰੋਚੀ ਲਈ ਗੱਡੀ ਦੀ ਚੰਗੀ ਤਰ੍ਹਾਂ ਤੇ ਉਹਨਾਂ ਦੀ ਤਲਾਸ਼ ਲਈ ਕੋਈ ਵੀ ਇਤਰਾਜ਼ਯੋਗ ਚੀਜ਼ ਨਹੀਂ ਮਿਲੀ ਤੇ ਜਿਸ ਤੋਂ ਬਾਅਦ ਉਹਨਾਂ ਤੇ ਜਿਹੜੇ ਉਹਨਾਂ ਨੂੰ ਥਾਣੇ ਲਿਆਇਆ ਗਿਆ ਤੇ ਚੰਗੀ ਤਰ੍ਹਾਂ ਵੈਰੀਫਾਈ ਕੀਤਾ ਗਿਆ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਤੇ ਕੀਤੀ ਗਈ ਪਰ ਗੱਡੀ ਕਿਹੜੀ ਸੀ ਗੱਡੀ ਥਾਰ ਸੀ ਕੀ ਨੰਬਰ ਹੈ ਗੱਡੀ ਦਾ ਗੱਡੀ ਦਾ ਨੰਬਰ ਇਹ ਕਨਸੀਲ ਕੀਤਾ ਹੋਇਆ ਸੀ ਕਨਫਰਮ ਕਰ ਰਹੇ ਆ ਕਿਹੜਾ